ਇੱਕ ਵਾਰ ਫਿਰ Punjab ਨੂੰ ਕੁਦਰਤ ਦੀ ਮਾਰ ਪਈ ਹੈ। ਬਿਆਸ ਦਰਿਆ ਨੇ ਆਪਣਾ ਮਾੜਾ ਰੂਪ ਵੀ ਦਿਖਾ ਦਿੱਤਾ। 4 ਦਿਨਾਂ ਤੋਂ ਪਾਣੀ ਆਇਆ, ਕੀ ਸਥਿਤੀ ਹੈ? ਪਾਣੀ ਥੱਲੇ ਨੂੰ ਜਾ ਰਿਹਾ ਹੈ ਕਿ ਹੁਣ ਕੀ ਹਾਲਾਤ ਨੇ ਇਸ ਵੇਲੇ?
ਵਾਰ-ਵਾਰ ਬੇਨਤੀਆਂ ਕਰਦੇ ਕਿ ਪਾਣੀ ਰਿਲੀਵ ਕੀਤਾ ਜਾਵੇ ਅੱਗਿਓਂ, ਤੇ ਪਾਣੀ ਅੱਜ ਤੱਕ ਰਿਲੀਵ ਨਹੀਂ।
ਕੀ ਕਾਰਨ ਹੈ ਕਿ 2023 ਦੇ ਵਿੱਚ ਵੀ ਇਸ ਇਲਾਕੇ ਨੂੰ ਇਸੇ ਤਰ੍ਹਾਂ ਇਹ ਮਾਰ ਝੇਲਣੀ ਪਈ, ਹੁਣ ਫਿਰ ਪਾਣੀ ਆ ਗਿਆ ਇੰਨਾ, ਕਾਰਨ ਕੀ ਬਣ ਰਿਹਾ ਹੈ? ਇੱਕ ਵਾਰ ਫਿਰ Punjab ਨੂੰ ਕੁਦਰਤ ਦੀ ਮਾਰ ਪਈ ਹੈ। ਬਿਆਸ ਦਰਿਆ ਨੇ ਆਪਣਾ ਮਾੜਾ ਰੂਪ ਵੀ ਦਿਖਾ ਦਿੱਤਾ Punjab ਦੇ ਵਿੱਚ ਔਰ ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬਾਹੂਪੁਰ ਪਿੰਡ ਹੈ ਜਿਹੜਾ ਹੁਣ ਬਿਆਸ ਦਰਿਆ ਦਾ ਹੀ ਰੂਪ ਧਾਰਨ ਕਰ ਚੁੱਕਿਆ ਹੈ। ਇੱਥੇ ਸੜਕਾਂ ਕਿੱਥੇ ਨੇ, ਇੱਥੇ ਦੀਆਂ ਫਸਲਾਂ ਕਿੱਥੇ ਨੇ, ਉਹ ਇਸ ਵੇਲੇ ਨਜ਼ਰ ਨਹੀਂ ਆ ਰਹੀਆਂ। ਸਿਰਫ ਬਿਆਸ ਦਰਿਆ ਦੇ ਬੰਨ ਟੁੱਟਣ ਕਾਰਨ ਜਿਹੜਾ ਪਾਣੀ ਪਿੰਡਾਂ ਦੇ ਵਿੱਚ ਆ ਗਿਆ, ਉਹੀ ਹਰ ਪਾਸੇ ਸਾਨੂੰ ਇਸ ਵੇਲੇ ਵਿਖਾਈ ਦੇ ਰਿਹਾ ਹੈ। 16 ਪਿੰਡ ਨੇ, ਜਦੋਂ ਆਰਜੀ ਬੰਨ ਟੁੱਟਣ ਦੇ ਨਾਲ ਪਾਣੀ ਅੱਗੇ ਆਇਆ ਤਾਂ 16 ਪਿੰਡਾਂ ਨੂੰ ਮਾਰ ਮਾਰੀ ਔਰ ਹੁਣ ਇਸ ਵੇਲੇ ਨਾ ਤਾਂ ਇਸ ਇਲਾਕੇ ਦੇ ਵਿੱਚ ਕੋਈ ਗੱਡੀ ਨਜ਼ਰ ਆ ਰਹੀ ਹੈ ਸੜਕਾਂ ਤੇ ਚੱਲਦੀ ਹੋਈ, ਨਾ ਹੀ ਕੋਈ ਮੋਟਰਸਾਈਕਲ ਨਜ਼ਰ ਆ ਰਿਹਾ, ਸਿਰਫ ਬੇੜੀਆਂ ਨਜ਼ਰ ਆ ਰਹੀਆਂ ਨੇ ਜਾਂ ਲੋਕ ਆਪ ਮੁਹਾਰੇ ਪੈਦਲ ਹੀ ਆਪਣੇ ਡੰਗਰਾਂ ਨੂੰ ਲੈ ਕੇ ਇੱਥੋਂ ਦੀ ਸੇਫ ਇਲਾਕੇ ਤੇ ਜਾ ਰਹੇ ਨੇ। ਤਾਂ ਇਹ ਤੁਸੀਂ ਇਸ ਵੇਲੇ ਇਲਾਕਾ ਦੇਖ ਸਕਦੇ ਹੋ, ਪੂਰੀ ਤਰ੍ਹਾਂ ਪਾਣੀ ਦੇ ਵਿੱਚ ਆ ਗਿਆ ਹੈ ਔਰ 2023 ਦੇ ਵਿੱਚ ਵੀ ਇਸੇ ਤਰ੍ਹਾਂ ਦੀ ਮਾਰ ਇਸ ਇਲਾਕੇ ਦੇ ਲੋਕਾਂ ਨੂੰ ਝੇਲਣੀ ਪਈ ਸੀਗੀ ਔਰ ਅੱਜ ਫਿਰ ਇਹੀ ਹਾਲਾਤ 2025 ਦੇ ਵਿੱਚ ਵੀ ਬਣੇ ਹੋਏ ਨੇ। ਬਿਆਸ ਦਰਿਆ ਨੇ ਜਦੋਂ ਹਿਮਾਚਲ ਦੇ ਵਿੱਚ ਅਜਿਹਾ ਰੂਪ ਧਾਰਨ ਕੀਤਾ ਤਾਂ ਉਹਦੀ ਮਾਰ Punjab ਨੂੰ ਕਿਵੇਂ ਝੇਲਣੀ ਪੈ ਰਹੀ ਹੈ, ਇਹ ਤਸਵੀਰਾਂ ਅੱਜ ਤੁਹਾਡੇ ਨਾਲ ਫਿਰ ਆਪਾਂ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਇਸ ਵੇਲੇ ਬਾਹੂਪੁਰ ਪਿੰਡ ਦੇ ਹੀ ਕਿਸਾਨ ਨੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਕਦੋਂ ਦੇ ਤੁਸੀਂ ਲੱਗੇ, ਕਦੋਂ ਦਾ ਪਾਣੀ ਆਇਆ ਔਰ ਕਦੋਂ ਦਾ ਹੁਣ ਮੈਂ ਦੇਖ ਰਿਹਾ ਸੀ ਕਿ ਤੁਸੀਂ ਰੈਸਕਿਊ ਆਪਰੇਸ਼ਨ ਚਲਾਇਆ ਹੋਇਆ, ਤਾਂ ਕੀ ਹਾਲਾਤ ਨੇ ਇਸ ਇਲਾਕੇ ਦੇ ਇਸ ਵੇਲੇ?
ਅਸੀਂ 3-4 ਦਿਨਾਂ ਤੋਂ ਲਗਾਤਾਰ ਜੀ ਇੱਥੇ ਸਾਰੇ ਸੰਗਤ ਨੂੰ ਬਾਹਰ ਕੱਢ ਰਹੇ ਹਾਂ, ਜਾਂ ਕਿਸੇ ਨੂੰ ਕਿਸੇ ਚੀਜ਼ ਦੀ ਸਹੂਲਤ ਦੀ ਲੋੜ ਆ ਉਹਨਾਂ ਨੂੰ ਪਹੁੰਚਾ ਰਹੇ ਹਾਂ, ਜਾਂ ਕੋਈ ਚਾਹੇ ਕਿਸੇ ਦੇ ਘਰੇ ਕੋਈ ਬਿਮਾਰ ਆ ਉਹਨੂੰ ਲੈ ਕੇ ਜਾਣਾ, ਜਾਂ ਫਿਰ ਜਿੱਥੇ ਸਾਡੇ ਰਾਹਤ ਕਾਰਜ ਚੱਲਦੇ ਆ ਉਹਨਾਂ ਨੂੰ ਉਹਦੇ ਵਿੱਚ ਹੱਥ ਵਟਾਉਣਾ, ਮਦਦ ਕਰਨੀ। ਤੇ ਜਿੱਦਾਂ ਰੋਜ਼ਮੱਰਾ ਜ਼ਿੰਦਗੀ ਲਈ ਆਮ ਕਿਸਾਨਾਂ ਨੇ 16 ਪਿੰਡ ਇਹਦੇ ਵਿੱਚ ਜੀ ਤੇ ਜਾਣਾ ਪੈਂਦਾ ਸੁਲਤਾਨਪੁਰ ਸੌਦਾ ਲੈਣ ਜਾਂ ਕੁਛ ਲੈਣ ਆਪਣੇ ਕੰਮ ਲਈ, ਉਹਨਾਂ ਨੂੰ ਲੈ ਕੇ ਆਉਣ ਦਾ ਜਾਣ ਦਾ ਆਪਾਂ ਕੰਮ ਕਰ ਰਹੇ ਹਾਂ ਜੀ।
4 ਦਿਨਾਂ ਤੋਂ ਪਾਣੀ ਆਇਆ, ਕੀ ਸਥਿਤੀ ਹੈ? ਪਾਣੀ ਥੱਲੇ ਨੂੰ ਜਾ ਰਿਹਾ ਹੈ ਕਿ ਹੁਣ ਕੀ ਹਾਲਾਤ ਨੇ ਇਸ ਵੇਲੇ?
ਨਹੀਂ, ਸਥਿਤੀ ਦਿਨੋਂ ਦਿਨ ਗੰਭੀਰ ਹੁੰਦੀ ਜਾ ਰਹੀ ਹੈ ਜੀ। ਕੋਈ ਪਾਣੀ ਵੱਧ ਰਿਹਾ, ਕੋਈ ਜਿਹੜਾ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਵੱਧ ਰਿਹਾ ਪਾਣੀ ਹਜੇ?
ਵਾਰ-ਵਾਰ ਬੇਨਤੀਆਂ ਕਰਦੇ ਕਿ ਪਾਣੀ ਰਿਲੀਵ ਕੀਤਾ ਜਾਵੇ ਅੱਗਿਓਂ, ਤੇ ਪਾਣੀ ਅੱਜ ਤੱਕ ਰਿਲੀਵ ਨਹੀਂ, ਜ਼ਿਆਦਾ ਵੱਡੀ ਮਾਤਰਾ ਤੇ ਨਹੀਂ ਹੋ ਰਿਹਾ, ਆ ਜ਼ਿਆਦਾ ਮਾਤਰਾ ਦੇ ਵਿੱਚ ਰਿਹਾ।
ਅੱਛਾ, ਆਈ ਜਾ ਰਿਹਾ ਪਾਣੀ। ਤਾਂ ਕਿੱਥੇ ਕਰਕੇ ਆਰਜੀ ਬੰਨ ਸੀਗਾ ਜਿਹੜਾ ਆਰਜੀ ਬੰਨ ਟੁੱਟਿਆ?
ਆਰਜੀ ਬੰਨ ਇੱਥੋਂ 1 ਕਿਲੋਮੀਟਰ ਦੂਰ, ਜਿੱਧਰ ਤੁਹਾਡਾ ਕੈਮਰਾਮੈਨ ਦਾ ਜਿਵੇਂ ਫੋਕਸ ਆ।
ਜੀ ਜੀ।
ਹਾਂਜੀ, ਇਸ ਜਗ੍ਹਾ ਵੱਲ ਜਿੱਧਰ ਪਾਣੀ ਦੀ ਤੁਸੀਂ ਦਿਸ਼ਾ ਦੇਖ ਸਕਦੇ ਜੇ ਕਿ ਉਹ ਉਧਰੋਂ ਪਾਣੀ ਉਧਰੋਂ ਟੁੱਟਾ ਵਾ, ਜਿੱਧਰੋਂ ਪਾਣੀ ਆ ਰਿਹਾ, ਬੰਨ ਟੁੱਟਾ ਹੋਇਆ ਜੀ।
ਤਾਂ ਫਿਰ 16 ਪਿੰਡਾਂ ਨੂੰ ਮਾਰ ਮਾਰੀ ਇਹਨੇ।
16 ਪਿੰਡਾਂ ਨੂੰ ਮਾਰ ਮਾਰ ਕੇ ਜੀ ਹੁਣ ਅੱਗੇ ਦੇ ਵਿੱਚ ਜਿੱਥੇ ਫਸਲਾਂ ਸਾਡੀਆਂ ਜਿਹੜੀਆਂ ਬਰਬਾਦ ਹੋਈਆਂ ਵਾ,
ਕਿੰਨਾ ਕੁ ਰਕਬਾ ਹੋਣਾ ਜੀ ਜਿਹੜੀ ਫਸਲ ਖਰਾਬ ਹੋਈ ਹੋਏਗੀ?
ਇਹ 3000 ਏਕੜ ਦੇ ਕਰੀਬ ਜਿਹੜਾ ਰਕਬਾ ਜਿਹੜਾ ਬਿਲਕੁਲ ਖਤਮ ਹੋ ਚੁੱਕਾ।
ਕਿੰਨੇ ਕੁ ਘਰ ਹੋਣਗੇ ਇਸ ਇਲਾਕੇ ਦੇ ਵਿੱਚ ਜਾਂ ਇਹਨਾਂ ਪਿੰਡਾਂ ਦੇ ਵਿੱਚ, ਕੁਛ ਅੰਦਾਜ਼ਾ?
ਇਹ ਘਰ ਸੈਂਕੜਿਆਂ ਦੇ ਨਾਲ ਇਹ ਗਿਣਤੀ ਕੀਤੀ ਨਹੀਂ ਜਾ ਸਕਦੀ, ਬਹੁਤ ਸਾਰੇ ਘਰ ਆ।
ਕਿੰਨੇ ਕੁ ਲੋਕ ਤੁਹਾਡੇ ਅੰਦਾਜ਼ੇ ਨਾਲ ਜਿਹੜੇ ਆਪਣੇ ਘਰ ਛੱਡ ਕੇ ਜਾ ਚੁੱਕੇ ਨੇ ਪਿੱਛੇ ਸ਼ਹਿਰ ਵੱਲ ਨੂੰ?
ਜ਼ਿਆਦਾਤਰ ਤਾਂ ਨਹੀਂ ਗਏ ਕਹਿ ਸਕਦੇ ਆ ਵੀ ਹੋ ਸਕਦਾ 100 ਕੁ ਦੀ ਕਰੀਬ ਗਿਣਤੀ ਹੋਵੇ ਬੱਚਿਆਂ ਦੇ, ਬਜ਼ੁਰਗਾਂ ਦੀ, ਪਰ ਜ਼ਿਆਦਾ ਕਿਸਾਨ ਹਾਲੇ ਉਹਦੇ ਵੀ ਸਾਨੂੰ ਮਰਨਾ ਮਨਜ਼ੂਰ ਹੈ, ਪਰ ਅਸੀਂ ਆਪਣਾ ਘਰ ਨਹੀਂ ਛੱਡਾਂਗੇ।
ਤਾਂ ਕੀ ਕਾਰਨ ਹੈ ਕਿ 2023 ਦੇ ਵਿੱਚ ਵੀ ਇਸ ਇਲਾਕੇ ਨੂੰ ਇਸੇ ਤਰ੍ਹਾਂ ਇਹ ਮਾਰ ਝੇਲਣੀ ਪਈ, ਹੁਣ ਫਿਰ ਪਾਣੀ ਆ ਗਿਆ ਇੰਨਾ? ਕਾਰਨ ਕੀ ਬਣ ਰਿਹਾ ਹੈ ਕਿ ਕੁਦਰਤੀ ਆਫਤਾਂ ਤੇ ਹੈਗੀ ਹੈ, ਆਫਤ ਆ ਜਾਂਦੀ ਹੈ, ਪਰ ਟੈਕਨੀਕਲੀ ਕੀ ਕਾਰਨ ਹੈ ਕਿ ਇਸੇ ਇਲਾਕੇ ਨੂੰ ਵਾਰ-ਵਾਰ ਮਾਰ ਝੇਲਣੀ ਪੈ ਰਹੀ ਹੈ?
ਇਹਦੇ ਪਿੱਛੇ ਜੀ ਮੁੱਖ ਦੋਸ਼ੀ ਜਿੱਥੇ ਕੁਦਰਤ ਨਹੀਂ ਆਪਾਂ ਕਹਿ ਸਕਦੇ, ਕੁਦਰਤ ਵੀ ਤੁਹਾਨੂੰ ਪਤਾ ਜਦੋਂ ਬਰਸਾਤ ਹੁੰਦੀ ਜਾਂ ਬੱਦਲ ਫਟਦੇ ਬੜਾ ਕੁਛ ਆ ਜਾਂਦਾ, ਪਰ ਉਹ ਤੋਂ ਜ਼ਿਆਦਾ ਜਿਹੜਾ ਸਭ ਤੋਂ ਜ਼ਿਆਦਾ ਦੋਸ਼ ਆ ਇਹ ਸਰਕਾਰਾਂ ਦਾ, ਚਾਹੇ ਪਿਛਲੀਆਂ ਸੀ ਚਾਹੇ ਹੁਣ ਵਾਲੀ ਆ। ਹਰ ਵਾਰੀ ਇਹਨਾਂ ਦੇ ਜਿਹੜੇ ਸਾਰੀ ਮੀਟਿੰਗਾਂ ਹੁੰਦੀਆਂ ਰਹੀਆਂ ਜਥੇਬੰਦੀ ਤੌਰ ਤੇ ਮੁੱਖ ਮੰਤਰੀ ਨਾਲ, ਚੀਫ ਸੈਕਟਰੀਆਂ ਨਾਲ, ਜਿੱਥੋਂ ਜੋ ਹਾਂਜੀ ਸਿੰਚਾਈ ਮੰਤਰੀ ਤੱਕ ਮੀਟਿੰਗ ਹੁੰਦੀਆਂ ਰਹੀਆਂ ਵਾ ਕਿ ਉਹਨਾਂ ਨੂੰ ਅਸੀਂ ਦੁੱਖ ਦੱਸਿਆ ਆਪਣਾ ਵੀ ਤੁਸੀਂ ਜਿਹੜਾ ਇਹ ਜਿਹੜਾ ਹੈਗਾ ਵਾ ਹੜ੍ਹਾਂ ਦਾ ਇੱਕ ਤੁਸੀਂ ਏਰੀਆ ਕਹਿ ਦਿੰਦੇ ਜੀ ਜਾਂ ਪੌਂਡ ਏਰੀਆ ਕਹਿ ਦਿੰਦੇ, ਬੜੀ ਦਲੀਲਾਂ ਨਾਲ ਸਮਝਾਇਆ ਵੀ ਇਹ ਤੁਸੀਂ ਇੱਕ ਤਾਂ ਸਾਡੇ ਤੇ ਧੱਬਾ ਨਾ ਲਾਓ, ਦੂਸਰੀ ਗੱਲ ਆ ਤੁਸੀਂ ਇਹਨੂੰ ਮੈਨੇਜਮੈਂਟ ਕਰ ਸਕਦੇ।
ਅੱਛਾ, ਪਹਿਲਾਂ ਮੀਟਿੰਗਾਂ ਹੁੰਦੀ ਰਹੀਆਂ,
ਤੁਸੀਂ ਪਿੱਛੇ ਬਹੁਤ ਸਾਰੀ ਜਗ੍ਹਾ ਤੇ ਦੇਖਿਆ ਗੋਇੰਦਵਾਲ ਆ ਜਾਂ ਹੋਰ ਇਦਾਂ ਦੇ ਪੁਆਇੰਟ ਆ ਜਿੱਥੋਂ ਪਾਣੀ ਥੋੜੀ ਜਗ੍ਹਾ ਦੇ ਵਿੱਚ ਦੋਨਾਂ ਸਾਈਡਾਂ ਤੇ ਜਿਹੜਾ ਅੱਧੇ ਕਿਲੋਮੀਟਰ ਦਾ ਫੈਸਲਾ ਵਾ, ਇੰਨਾ ਪਾਣੀ ਗੁਜ਼ਰ ਜਾਂਦਾ ਵਾ। ਇਸ ਇਲਾਕੇ ਨੂੰ, ਇਸ ਏਰੀਏ ਨੂੰ ਚੈਨਲਾਈਜ਼ ਕਰਕੇ ਨਹਿਰੀ ਰੂਪ ਦੇ ਕੇ ਤੇ ਆਪਾਂ ਹੜ੍ਹਾਂ ਤੋਂ ਬਚਾ ਸਕਦੇ ਹਾਂ, ਜਿੱਥੇ
ਮਤਲਬ ਬਚਾਇਆ ਜਾ ਸਕਦਾ ਸੀ।
ਜੀ ਬਚਾਇਆ ਜਾ ਸਕਦਾ ਸੀ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਬੜੀ ਵਾਰ ਬੇਨਤੀ ਕੀਤੀ ਹੈ ਕਿ ਤੁਸੀਂ ਜਦੋਂ ਪੁੱਛਦੇ ਹੋ ਆਣ ਕੇ ਅਧਿਕਾਰੀ ਪੁੱਛਦੇ ਆ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਆ ਜਾਂਦੇ ਆ ਵੀ ਕੀ ਚਾਹੀਦਾ ਤੁਹਾਨੂੰ ਰਾਸ਼ਨ ਜਾਂ ਕੁਛ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹੁੰਦੇ ਵੀ ਸਾਨੂੰ ਰਾਸ਼ਨ ਵਗੈਰਾ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਜੀ ਜੀ। ਇਹ ਤੁਸੀਂ, ਮੈਂ ਚਾਹਾਂਗਾ ਵਿਨੋਦ, ਤੁਸੀਂ ਇਹ ਦਿਖਾਓ ਕਿ ਖੰਭੇ ਜਿਹੜੇ ਇਹ ਰਾਹ, ਮੈਨੂੰ ਲੱਗਦਾ ਕਿ 4 ਤੋਂ 5 ਫੁੱਟ ਪਾਣੀ ਆ ਗਿਆ ਹੋਊਗਾ, ਖੰਭੇ ਅੱਧੇ ਅੱਧੇ ਡੁੱਬ ਗਏ ਨੇ।
ਬਿਲਕੁਲ ਨਹੀਂ, 5 ਫੁੱਟ ਤੋਂ ਵੀ ਕਈਆਂ ਜਗ੍ਹਾ ਤੇ ਬਹੁਤ ਜ਼ਿਆਦਾ ਪਾਣੀ ਆ ਜੀ, ਕਈਆਂ ਤੇ 7 ਫੁੱਟ ਵੀ ਪਾਣੀ ਹੈਗਾ ਵਾ।
ਅੱਛਾ
ਇਹ ਪਾਣੀ ਦਾ ਲੈਵਲ ਦੇ ਹਿਸਾਬ ਦੇ ਨਾਲ ਜਿਹੜਾ ਇਹ ਹੈਗਾ ਜੀ।
ਅੱਛਾ। ਪਾਣੀ 5-6 ਤੋਂ ਫੁੱਟ ਤੋਂ ਜ਼ਿਆਦਾ ਇੱਧਰ ਤੁਸੀਂ ਦੇਖ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਆਇਆ। ਗੁਲਸ਼ਨ, ਜੇ ਤੁਸੀਂ ਦਿਖਾਉਣਾ ਚਾਹੋ ਤਾਂ ਉਹ ਦੇਖੋ ਤੁਸੀਂ, ਬੇੜੀਆਂ ਹੀ ਹਰ ਪਾਸੇ ਨਜ਼ਰ ਆ ਰਹੀਆਂ ਨੇ। ਕਿੱਥੇ ਕਈਆਂ ਕੋਲ ਹੱਥ ਹੱਥ ਚਲਾ ਕੇ ਬੇੜੀ ਚਲਾਣੀ ਪੈ ਰਹੀ ਹੈ, ਮੋਟਰ ਬੋਟ ਵੀ ਹੈਗੀਆਂ ਨੇ, ਹਰ ਤਰ੍ਹਾਂ ਦਾ ਹਿੱਲਾ ਅਪਣਾਇਆ ਜਾ ਰਿਹਾ, ਕਿਉਂਕਿ ਨਾ ਤਾਂ ਇੱਥੇ ਗੱਡੀ ਚੱਲ ਸਕਦੀ ਹੈ ਇਸ ਵੇਲੇ, ਨਾ ਹੀ ਕੋਈ ਮੋਟਰਸਾਈਕਲ ਚੱਲ ਸਕਦਾ, ਔਰ ਲੋਕਾਂ ਨੂੰ ਸਹੂਲਤਾਂ ਵੀ ਪਹੁੰਚਾਉਣੀਆਂ ਨੇ। ਪਿੰਡ ਵਾਸੀ ਹੀ ਲੱਗੇ ਹੋਏ ਨੇ ਔਰ ਕਈ ਲੋਕਾਂ ਨੂੰ ਸੇਫ ਜਗ੍ਹਾ ਤੇ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਜ਼ੁਰਗਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਤਾਂ ਇਹ ਹਾਲਾਤ ਇੱਥੇ ਇਸ ਵੇਲੇ ਬਣੇ ਹੋਏ ਨੇ। 1.5 ਸਾਲ ਹੀ ਹੋਇਆ ਸੀਗਾ ਪਹਿਲੇ ਮਾਰ ਝੇਲੀ ਇਸ ਇਲਾਕੇ ਦੇ ਲੋਕਾਂ ਨੇ ਇਸੇ ਤਰ੍ਹਾਂ ਦੀ, ਹੁਣ ਫਿਰ ਪੰਜਾਬ ਦੇ ਇਸ ਇਲਾਕੇ ਦੇ ਵਿੱਚ ਸਾਨੂੰ ਦਰਿਆ ਵਾਲਾ ਰੂਪ ਹੀ ਨਜ਼ਰ ਆ ਰਿਹਾ। ਇੱਕ ਵਾਰੀ ਜੇ ਵਿਨੋਦ ਤੁਸੀਂ ਦਿਖਾਓ ਤਾਂ ਦੇਖੋ, ਹਰ ਪਾਸੇ ਤੁਹਾਨੂੰ ਇਸ ਵੇਲੇ ਪਾਣੀ ਹੀ ਪਾਣੀ ਨਜ਼ਰ ਆਊਗਾ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਆਪਾਂ ਬਿਲਕੁਲ ਦਰਿਆ ਦੇ ਅੰਦਰ ਆ, ਪਰ ਇਹ ਪਿੰਡਾਂ ਦਾ ਇਲਾਕਾ ਹੈ। ਅਸੀਂ ਇਸ ਵੇਲੇ ਸੜਕ ਦੇ ਉੱਪਰ ਹੋਵਾਂਗੇ, ਮੈਨੂੰ ਲੱਗਦਾ ਜਿੱਥੇ ਸੜਕ ਹੋਏਗੀ ਉਸੇ ਰਾਹ ਤੇ ਚੱਲ ਰਹੇ ਹੋ। ਆਸੇ ਪਾਸੇ ਸਾਰੇ ਫਸਲਾਂ ਹੀ ਨੇ, ਝੋਨਾ ਲੱਗਿਆ ਹੋਇਆ, ਪਰ ਪੂਰੀ ਤਰ੍ਹਾਂ ਝੋਨਾ ਜਿਹੜਾ ਉਹ ਡੁੱਬਿਆ ਨਜ਼ਰ ਆ ਰਿਹਾ। ਤਾਂ ਫਸਲ ਦਾ ਨੁਕਸਾਨ 2023 ਦੇ ਵਿੱਚ ਵੀ ਹੋਇਆ, ਕੋਈ ਭਰਪਾਈ ਹੋਈ ਸੀਗੀ ਸਰਕਾਰ ਵੱਲੋਂ ਪਿਛਲੀ ਵਾਰੀ?
ਬਿਲਕੁਲ ਨਹੀਂ ਜੀ, ਭਰਪਾਈ ਅੱਜ ਤੱਕ ਕੋਈ, ਜਿੱਥੇ ਕਹਿੰਦੇ ਸੀ ਕਿ ਕੁੱਕੜੀ ਦਾ ਮੁਆਵਜ਼ਾ ਵੀ ਦਿੱਤਾ ਜਾਊਗਾ। ਸਾਡੇ ਇੱਥੇ ਦੋ ਬੱਚਿਆਂ ਦੀ ਮੌਤ ਹੋ ਗਈ ਸੀ ਹੜ੍ਹ ਦੇ ਕਾਰਨ। ਜਿੱਥੇ ਇਸ ਟਾਈਮ ਤੇ ਤੁਸੀਂ ਪਹੁੰਚ ਰਹੇ ਹੋ, ਜਿੱਥੇ ਤੁਸੀਂ ਇਸ ਟਾਈਮ ਪਹੁੰਚ ਰਹੇ ਹੋ, ਉਸ ਜਗ੍ਹਾ ਦੇ ਬੱਚਿਆਂ ਦੀ ਮੌਤ ਹੋ ਗਈ ਸੀ। ਅੱਜ ਤੱਕ ਸਰਕਾਰ ਨੇ ਬੱਚਿਆਂ ਦਾ ਮੁਆਵਜ਼ਾ ਵੀ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਜ਼ਖਮਾਂ ਤੇ ਜਿਹੜਾ ਮਲਮ ਲਾ ਸਕੀਏ, ਮਲਮ ਨਹੀਂ ਲੱਗੀ। ਇਹ ਲੂਣ ਦੀ ਜਗ੍ਹਾ ਤੇ ਜਿਹੜਾ ਹੜ੍ਹ ਆਇਆ, ਫਿਰ ਉਹੀ ਸੀਨ ਉਹਨਾਂ ਨੂੰ ਚੇਤੇ ਆਉਂਦਾ ਤੇ 23 ਵਾਲਾ ਪਰਿਵਾਰਾਂ ਨੂੰ। ਤੇ ਪਰਿਵਾਰ ਜਿੱਥੇ ਉਹ ਸਾਡੇ ਗੁਆਂਢ ਦੇ ਵਿੱਚ ਇਹ ਕੰਮ ਹੋਇਆ ਤੇ ਅਸੀਂ ਸਾਰੇ ਇਲਾਕਾ ਨਿਵਾਸੀ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਵੀ ਚਿੰਤਤ ਆ ਵੀ ਇਹ ਕਿਸੇ ਨਾਲ ਵੀ ਦੁਰਘਟਨਾ ਹੋ ਸਕਦੀ ਹੈ।
ਸਕੂਲ ਵੀ ਮੈਂ ਦੇਖ ਰਿਹਾ, ਸਕੂਲ ਵੀ ਅੱਧਾ ਡੁੱਬਿਆ ਨਜ਼ਰ ਆ ਰਿਹਾ ਦੂਰ। ਜੇ ਸ਼ਾਇਦ ਸਕੂਲ ਹੈਗਾ ਜੀ, ਉਹ ਸਕੂਲ ਦੀ ਕੰਧ ਆ।
ਸਕੂਲ ਆ ਜੀ, ਉੱਥੇ ਥੋੜਾ ਜਾਣਾ ਸੰਭਵ ਨਹੀਂ ਆ ਤੇ ਵਿੱਚ।
ਪਰ ਉਹ ਦੇਖ ਰਹੇ ਆਪਾਂ ਕਿ ਦੇਖੋ ਪੂਰੀ ਤਰ੍ਹਾਂ ਇਲਾਕੇ ਜਿਹੜੇ ਨੇ ਇੱਥੇ ਡੁੱਬਦੇ ਹੋਏ ਨਜ਼ਰ ਆ ਰਹੇ ਨੇ, ਔਰ ਪਰਮਜੀਤ ਸਿੰਘ ਹੁਣਾਂ ਦੇ ਮੁਤਾਬਕ ਪਾਣੀ ਦਾ ਪੱਧਰ ਲਗਾਤਾਰ ਹੁਣ ਵੱਧਦਾ ਜਾ ਰਿਹਾ, ਕਿਉਂਕਿ ਬੰਨ ਹਜੇ ਬੰਨਿਆ ਨਹੀਂ ਗਿਆ, ਪਾਣੀ ਰੁਕ ਨਹੀਂ ਰਿਹਾ, ਪਾਣੀ ਲਗਾਤਾਰ ਹੁਣ ਇਸ ਇਲਾਕੇ ਦੇ ਵਿੱਚ ਆਂਦਾ ਜਾ ਰਿਹਾ। ਔਰ ਜੇਕਰ ਪੌਂਗ ਡੈਮ ਤੋਂ ਹੋਰ ਪਾਣੀ ਛੱਡਦੇ ਨੇ ਤਾਂ ਪਰਮਜੀਤ ਸਿੰਘ ਜੀ ਇੱਥੇ ਤਾਂ ਸਥਿਤੀ ਹੋਰ ਨਾਜ਼ੁਕ ਹੋ ਜੂਗੀ ਫਿਰ।
ਬਿਲਕੁਲ ਜੀ, ਇਹ ਜਿਹੜੇ ਘਰ ਆ ਤੁਸੀਂ ਦੇਖ ਸਕਦੇ ਜੇ ਡੇਰੇ ਆ, ਜਿਨ੍ਹਾਂ ਨੂੰ ਇਹ ਸਰ ਜਿਹੜੇ ਡੇਰੇ ਆ ਬਣੇ ਤੁਸੀਂ ਦੇਖ ਰਹੇ ਹੋ ਨਾ, ਜਦੋਂ ਹੜ੍ਹ ਆਉਂਦਾ ਰਿਹਾ ਵਾ, ਰੇਤਾ ਜਿਹੜੀ ਜ਼ਮੀਨਾਂ ਦੇ ਵਿੱਚ ਰੇਤਾ ਪੈ ਜਾਂਦੀ ਸੀ, ਇਹ ਬਜ਼ੁਰਗਾਂ ਨੇ ਉਹ ਰੇਤਾ ਇਕੱਠੀ ਕਰਕੇ ਬਲਦਾਂ ਦੇ ਨਾਲ, ਛੋਟੇ ਟਰੈਕਟਰਾਂ ਦੇ ਨਾਲ ਉਹਦੇ ਉੱਪਰ ਜਿਹੜਾ ਪਹਿਲਾਂ ਛੱਪਰੀਆਂ ਬਣਾਈਆਂ, ਫਿਰ ਕੱਚੇ ਘਰ ਬਣਾਏ। ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਡਿਵੈਲਪ ਹੋਇਆ ਤੇ ਫਿਰ ਇਹਨਾਂ ਨੇ ਇੱਟਾਂ ਦੇ ਘਰ ਬਣਾਏ ਆ। ਤੇ ਇਹ ਵੀ ਹੁਣ ਪਤਾ ਨਹੀਂ ਆ ਕਿ ਕਦੋਂ ਜੇ ਜ਼ਿਆਦਾ ਪਾਣੀ ਆਇਆ, ਕਿਉਂਕਿ ਥੱਲੇ ਰੇਤ ਤੇ ਆ ਮਿੱਟੀ ਕਮਜ਼ੋਰ ਆ ਤੇ ਘਰ ਵੀ ਰੁੜ ਸਕਦੇ ਆ, ਕੁਝ ਵੀ ਹਾਦਸਾ ਇਹ ਹੋ ਸਕਦਾ ਵਾ ਜੀ।
ਦੇਖੋ ਤੁਸੀਂ, ਪਹਿਲਾਂ 2023 ਦੇ ਵਿੱਚ ਵੀ ਫਸਲ ਖਰਾਬ ਹੋਈ, ਫਸਲ ਦੀ ਵੀ ਮਾਰ ਝੇਲਣੀ ਪਈ, ਫਿਰ ਜ਼ਮੀਨਾਂ 'ਤੇ ਰੇਤ ਆ ਗਈ, ਫਿਰ ਉਹਨੂੰ ਜ਼ਮੀਨ ਨੂੰ ਪੱਧਰਾ ਕੀਤਾ ਔਰ ਡੇਢ ਸਾਲ ਤੋਂ ਬਾਅਦ ਆਪਣੀ ਜ਼ਿੰਦਗੀ ਲੀਹ ਤੇ ਆ ਹੀ ਰਹੀ ਹੋਏਗੀ ਇਸ ਇਲਾਕੇ ਦੇ ਲੋਕਾਂ ਦੀ, ਤਾਂ ਫਿਰ ਦੁਬਾਰਾ ਮਾਰ ਜਿਹੜੀ ਹੈ ਉਹ ਝੇਲਣੀ ਪੈ ਰਹੀ ਹੈ। ਹਰ ਪਾਸੇ ਪਾਣੀ ਪਾਣੀ ਤੁਸੀਂ ਦੇਖ ਰਹੇ ਹੋ ਔਰ ਇਹੀ ਆਪਾਂ ਅਰਦਾਸ ਕਰਦੇ ਹਾਂ ਔਰ ਤੁਸੀਂ ਵੀ ਇਹੀ ਅਰਦਾਸ ਕਰੋ ਕਿ ਇਸ ਇਲਾਕੇ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਜਿਹੜੇ ਵੀ ਹਿੱਸੇ ਦੇ ਵਿੱਚ ਹੁਣ ਹੜ੍ਹਾਂ ਦੇ ਹਾਲਾਤ ਬਣ ਗਏ ਨੇ ਜਾਂ ਹੜ੍ਹ ਆ ਗਏ ਨੇ, ਉੱਥੇ ਇਹੀ ਅਰਦਾਸ ਹੈ ਕਿ ਲੋਕਾਂ ਨੂੰ ਰਾਹਤ ਮਿਲੇ ਔਰ ਉਹਨਾਂ ਦੀ ਜ਼ਿੰਦਗੀ ਦੁਬਾਰਾ ਪਟਰੀ ਤੇ ਆਵੇ। ਕੈਮਰਾਮੈਨ ਵਿਨੋਦ ਦੇ ਨਾਲ ਰਮਾਂਸ਼ੂ ਗਾਬਾ, Dainik Savera ਟੀਵੀ, ਬਾਊਪੁਰ ਪਿੰਡ, ਸੁਲਤਾਨਪੁਰ ਲੋਧੀ।